ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਵੱਲੋਂ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਨ ਲਈ ਬ- ਅਹਿਮ ਕ- ਕਦਮ ਚੁੱਕੇ ਜਾ ਰਹੇ ਨੇ, ਗਰਾਊਂਡ ਬਣਾਏ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ, ਸਲਾਰ ਪਹੁੰਚੇ ਨੇ। ਸਵਾਗਤ ਹੈ ਸਰ ਤੁਹਾਡਾ। ਹਲਕੇ ਦੇ ਨੌਜਵਾਨਾਂ ਨੂੰ ਤੁਸੀਂ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹੋ, ਗਰਾਊਂਡ ਬਣਾ ਰਹੇ ਹੋ, ਕਿੰਨੇ ਗਰਾਊਂਡ ਬਣਾਏ ਗਏ?
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਤਰਨ ਸੋਧ ਜੀ ਨੇ ਤੇ ਸਾਡੇ ਸਾਰੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ, ਨਸ਼ਾ ਮੁਕਤੀ ਕਰਨ ਲਈ, ਉਹਨਾਂ ਨੂੰ ਚੰਗੇ ਭਵਿੱਖ ਖਾਤਰ ਅਸੀਂ ਪਿੰਡਾਂ 'ਚ ਬਹੁਤ ਹੀ ਪਿੰਡ ਦੀਆਂ ਲੋੜਾਂ ਮੁਤਾਬਕ ਗਰਾਊਂਡ ਦੇ ਰਹੇ ਹਾਂ। ਆਪਣੇ ਹਲਕੇ ਦੇ ਵਿੱਚ ਕਰੀਬ ਪੈਂਤੀ ਗਰਾਊਂਡ ਸਾਨੂੰ ਆਏ ਨੇ ਅਤੇ ਉਹ ਉਹਨਾਂ ਦੇ ਬਾਰੀ ਸੁੱਧੇ ਬਹੁਤਿਆਂ ਦੇ ਨੀਂਹ ਪੱਥਰ ਅਸੀਂ ਪਹਿਲਾਂ ਰੱਖ ਚੁੱਕੇ ਹਾਂ ਅਤੇ ਅੱਜ ਔਰ ਕੱਲ੍ਹ ਅਸੀਂ ਸਾਢੇ ਚਾਰ ਕਰੋੜ ਦੇ ਨੀਂਹ ਪੱਥਰ ਰੱਖੇ ਨੇ, ਜਿਹਦੇ ਵਿੱਚੋਂ ਇਹ ਸਲਾਰ ਨਗਰ, ਬਾਠਾ ਨਗਰ, ਜੱਬੋ ਮਾਜਰਾ, ਰੁੜਕੀ ਕਲਾਂ, ਨਾਰੋ ਮਾਜਰਾ ਅਤੇ ਸਾਡਾ ਰੋਹਣੋ, ਆਪਣੇ ਮਤੋਈ ਜਾਂ ਆਪਣੇ ਜਿੱਤਵਾਲ ਖੁਰਦ, ਨੱਥੂ ਮਾਜਰਾ, ਉਮਰਪੁਰਾ, ਅੱਜ ਔਰ ਕੱਲ੍ਹ ਇਹਨਾਂ ਗਰਾਊਂਡਾਂ 'ਤੇ ਅਸੀਂ ਰੱਖੇ ਨੇ। ਉਦੋਂ ਪਹਿਲਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਪਹਿਲਾਂ ਰੱਖ ਚੁੱਕੇ ਹਾਂ ਅਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਜਿਹੜਾ ਕਦਮ ਮੁੱਖ ਮੰਤਰੀ ਜੀ ਨੇ ਉਠਾਇਆ ਗਰਾਊਂਡਾਂ ਦੇ ਨਾਲ, ਪੰਜਾਬ ਦੇ ਲੰਮਾ ਸਮਾਂ ਇਹ ਪ੍ਰਭਾਵ ਦਿੰਦਾ ਰਹੂਗਾ।
ਤੇ ਐਮਐਲਏ ਸਾਹਿਬ, ਗਰਾਊਂਡਾਂ ਦੇ ਨੀਂਹ ਪੱਥਰ ਰੱਖੇ ਨੇ, ਇਹ ਕਿੰਨਾ ਕੁ ਸਮਾਂ 'ਚ ਬਣ ਕੇ ਤਿਆਰ ਹੋਣਾ, ਕਿੰਨਾ ਕੁ ਸਮਾਂ ਲੱਗੂ ਤੇ ਕਿੰਨੀ ਕੁ ਲਾਗਤ ਜਿਹੜੀ ਆ?
ਲਾਗਤ ਤਾਂ ਲੋੜ ਮੁਤਾਬਕ ਆ, ਕਿਸੇ ਪਿੰਡ 'ਚ ਤੀਹ ਲੱਖ ਆ, ਕਿਤੇ ਪੰਦਰਾਂ ਲੱਖ ਆ, ਕਿਤੇ ਦਸ ਲੱਖ ਆ, ਕਿਤੇ ਪੰਜਾਹ ਲੱਖ ਵੀ ਆ, ਸੱਠ ਲੱਖ ਵੀ ਆ। ਅਤੇ ਕੱਲ੍ਹ ਪਰਸੋਂ ਰਾਏਪੁਰ ਸੀਗੀ, ਉਹਦੇ ਉਣਾਹਠ ਲੱਖ ਸੀਗੀ ਉੱਥੇ। ਅਤੇ ਉਹ ਜਿੰਨਾ ਬੜਾ ਗਰਾਊਂਡ ਪਿੰਡ ਕੋਲੇ ਹੁੰਦਾ, ਉਹਦੇ ਮੁਤਾਬਕ ਫਿਰ ਇੰਜੀਨੀਅਰ ਸਾਡੇ ਬਣਾਉਂਦੇ ਨੇ। ਜਿਹੜੇ ਬਣਨ ਤਾਂ ਇਹ ਮੈਨੂੰ ਲੱਗਦਾ ਦੋ ਤਿੰਨ ਮਹੀਨੇ 'ਚ ਕੰਪਲੀਟ ਹੋ ਜਾਣਗੇ ਅਤੇ ਬਹੁਤੇ ਪਿੰਡਾਂ 'ਚ ਤਾਂ ਕੰਮ ਸ਼ੁਰੂ ਹੋ ਚੁੱਕਿਆ, ਕੁਛ ਪਿੰਡਾਂ 'ਚ ਦੋ ਤਿੰਨ ਦਿਨਾਂ 'ਚ ਸ਼ੁਰੂ ਹੋ ਜਾਊਗਾ।
ਕਿਹੜੀ ਕਿਹੜੀਆਂ ਆਧੁਨਿਕ ਸਹੂਲਤਾਂ ਜਿਹੜੀਆਂ ਮੁਹੱਈਆ ਕਰਾਉ?
ਇਹਦੇ ਵਿੱਚ ਇੱਕ ਤਾਂ ਪਹਿਲਾਂ ਜਿਵੇਂ ਹੁਣ ਬੱਚੇ ਬੱਚੀਆਂ ਗਰਾਊਂਡ ਦੇ ਵਿੱਚ ਪੜ੍ਹਦੇ, ਉਹਨਾਂ ਦੇ ਕੱਪੜੇ ਚੇਂਜ ਰੂਮ ਨਹੀਂ ਸੀ, ਬਾਥਰੂਮ ਨਹੀਂ ਸੀ ਹੁੰਦੇ। ਫਿਰ ਜੇ ਥੋੜ੍ਹਾ ਜਿਹਾ ਹਨੇਰਾ ਆ ਗਿਆ, ਲਾਈਟ ਨਹੀਂ ਹੁੰਦੀ ਸੀ, ਇਹ ਫਲੱਡ ਲਾਈਟਾਂ ਵਾਂਗੂ ਲੱਗਦੀਆਂ ਨੇ। ਫਿਰ ਇਹਦੇ ਨਾਲ ਕਿਸੇ ਪਿੰਡ 'ਚ ਜਿਵੇਂ ਵਾਲੀਬਾਲ ਦਾ ਗਰਾਊਂਡ ਨਾਲ ਬਣਨਾ, ਕਿਤੇ ਹੋਰ ਛੋਟੇ ਬੱਚਿਆਂ ਲਈ ਖੇਲਣ ਦੀਆਂ ਚੀਜ਼ਾਂ ਲੱਗਦੀਆਂ ਨੇ। ਫਿਰ ਪਾਣੀ ਦਾ ਪ੍ਰਬੰਧ ਨਹੀਂ ਸੀ, ਬੋਰ ਨਹੀਂ ਸੀ ਹੁੰਦਾ। ਇਹਦੇ ਨਾਲ ਵੀ ਜਿਵੇਂ ਆਪਾਂ ਮੰਨ ਲਈਏ ਵੀ ਸਾਨੂੰ ਇਹ ਹਜੇ ਗਰਾਊਂਡ ਨੂੰ ਮੁੱਢਲੀਆਂ ਸਹੂਲਤਾਂ ਮਿਲਣੀਆਂ ਨੇ, ਉਹ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨਾਂ ਦੇ ਵਿੱਚ ਵੀ ਡਿਵੈਲਪਮੈਂਟ ਕਰਦੇ ਰਹਾਂਗੇ।
ਸਲਾਰ ਗਰਾਊਂਡ ਦਾ ਉਦਘਾਟਨ ਕੀਤਾ, ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਹੈ ਜੀ।
ਕਿੰਨਾ ਕੁ ਮੰਗ ਸੀ, ਕਿੰਨੀ ਕੁ ਪੁਰਾਣੀ?
ਬਹੁਤ ਪੁਰਾਣੀ ਮੰਗ ਸੀ ਜੀ ਸਾਡੇ ਪਿੰਡ ਨੂੰ ਤਾਂ।
ਜੀ।
ਸਕੂਲ ਦੇ ਬੱਚੇ ਬਾਹਰ ਮ- ਮਗਰ ਬਹੁਤ ਘਾਹ ਕੁਸਰਾ ਹੀ ਬਾਹ ਆਇਆ, ਹੁਣ ਵਾਹ ਵੂਹ ਕੇ ਵਧੀਆ ਬਣਾ ਤਾ ਅਤੇ ਉਹ ਗਰਾਊਂਡ ਬਣ ਜੂਗਾ ਵਧੀਆ।
ਜੀ।
ਬਾਕੀ ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਵਿਕਾਸ ਕਾਰਜ ਹੋ ਰਹੇ ਨੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੋ ਰਿਹਾ, ਜੋ ਕੰਮ ਹੋ ਰਹੇ ਨੇ ਬਹੁਤ ਜ਼ਿਆਦਾ ਵਧੀਆ ਹੋ ਰਹੇ ਨੇ। ਸਾਡੇ ਪਿੰਡ ਦੀ ਬਹੁਤ ਜ਼ਿਆਦਾ ਮੰਗ ਸੀਗੀ ਖੇਡ ਗਰਾਊਂਡ ਨੂੰ ਲੈ ਕੇ ਅਤੇ ਅੱਜ ਐਮ ਐਲ ਏ ਸਾਹਿਬ ਦੇ ਯਤਨਾਂ
ਸਦਕਾ ਪੂਰੀ।
ਕਰਕੇ ਪੂਰੀ ਹੋ ਗਈ।
ਜੀ ਜੀ, ਬਹੁਤ ਬਹੁਤ ਧੰਨਵਾਦ।
ਜੀ ਬਹੁਤ।
ਤੁਸੀਂ ਦੇਖਿਆ, ਵਿਧਾਇਕ ਗੱਜਣ ਮਾਜਰਾ ਨੇ ਦੱਸਿਆ ਕਿ ਹਲਕੇ ਦੇ ਵਿੱਚ ਤਕਰੀਬਨ ਤਿੰਨ ਦਰਜਨ ਜਿਹੜੇ ਗਰਾਊਂਡ ਬਣਾਏ ਜਾ ਰਹੇ ਨੇ ਨੌਜਵਾਨਾਂ ਵਾਸਤੇ, ਜਿਹੜੀ ਆਧੁਨਿਕ ਸਹੂਲਤਾਂ ਨੇ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਲੈਸ ਕੀਤੀਆਂ ਨੇ, ਤਾਂ ਜੋ ਨੌਜਵਾਨ ਨੇ ਜਿਹੜੇ ਨਸ਼ੇ ਵਰਗੀ ਜਿਹੜੀ ਹੈਗੀ ਭੈੜੀ ਅਲਾਮ ਤੋਂ ਬਚ ਕੇ ਖੇਡਾਂ ਵੱਲ ਉਹਨਾਂ ਦਾ ਜਿਹੜਾ ਮੁੱਖ ਮੋੜਿਆ ਜਾ ਸਕੇ। ਮਨਜੀਤ ਸੋਹਿਨਾ, ਜਤਿੰਦਰ ਮਨਵੀ, ਅਮਰਗੜ੍ਹ।